Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਵੱਡੀ ਖਬਰ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਘਰ A C B the team ਪਹੁੰਚੀ ਹੈ। A C B ਯਾਨੀ ਕਿ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਪਹੁੰਚੀ ਹੈ, ਜਿਸ ਦੀਆਂ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਜਦੋਂ Kejriwal ਦੇ ਘਰ ਦੇ ਬਾਹਰ A C B ਦੇ ਅਧਿਕਾਰੀ ਪਹੁੰਚੇ ਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਵੀ ਉੱਥੇ ਦੇਖਣ ਨੂੰ ਮਿਲਿਆ। ਪਰ ਬਾਅਦ ਵਿੱਚ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਵੱਲੋਂ Kejriwal ਦੇ ਘਰ ਡੇਢ ਘੰਟੇ ਦੇ ਤਕਰੀਬਨ ਜਾਂਚ ਕੀਤੀ ਗਈ ਤੇ ਜਿਸ ਤੋਂ ਬਾਅਦ Kejriwal ਨੂੰ ਲੀਗਲ ਨੋਟਿਸ ਦੇ ਕੇ ਇਹ ਟੀਮ ਇੱਥੋਂ ਚਲੇ ਗਈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਭਾਜਪਾ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਉਹਨਾਂ ਦੇ ਕੈਂਡੀਡੇਟਸ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੰਦਰਾਂ ਪੰਦਰਾਂ ਕਰੋੜ ਰੁਪਏ ਦੇ ਆਫਰ ਦਿੱਤੇ ਜਾ ਰਹੇ ਨੇ, ਤੇ ਇਸੇ ਨੂੰ ਲੈ ਕੇ ਦਿੱਲੀ ਦੇ ਐਲਜੀ ਵੀ ਕੇ ਸਕਸੈਨਾ ਨੇ ਪੱਤਰ ਲਿਖ ਕੇ ਇਸ ਆਰੋਪਾਂ ਦੀ ਜਾਂਚ ਦੀ ਮੰਗ ਕੀਤੀ ਸੀ, ਜਿਸ ਨੂੰ ਲੈ ਕੇ ਐਂਟੀ ਕਰਪਸ਼ਨ ਬਿਊਰੋ ਦੀ ਟੀਮ Kejriwal ਦੇ ਘਰ ਪਹੁੰਚੀ ਸੀ। ਤੇ ਇਸ ਦੇ ਨਾਲ ਹੀ ਐਂਟੀ ਕਰਪਸ਼ਨ ਦੀ ਟੀਮ Kejriwal, ਸੰਜੇ ਸਿੰਘ ਅਤੇ ਮੁਕੇਸ਼ ਅਹਲਾਵਤ ਦੇ ਘਰ ਵੀ ਪਹੁੰਚੀ ਸੀ ਤੇ ਇਸੇ ਨੂੰ ਲੈ ਕੇ Kejriwal ਦੇ ਘਰ ਬਾਹਰ ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ, ਜਿਸ ਦੀਆਂ ਤੁਸੀਂ ਇਹ ਤਸਵੀਰਾਂ ਸਾਫ਼ ਵੇਖ ਸਕਦੇ ਹੋ। ਤੇ ਆਮ ਆਦਮੀ ਪਾਰਟੀ ਦੇ ਵਕੀਲਾਂ ਵੱਲੋਂ ਵੀ Kejriwal ਦੇ ਘਰ ਦੇ ਬਾਹਰ ਕਾਫੀ ਹੰਗਾਮਾ ਕੀਤਾ ਗਿਆ।
ये मोदी का षड्यंत्र है, ये अमित शाह का षड्यंत्र है। यहाँ पे ये कुछ नहीं कर रहे, सिर्फ बैठे हुए हैं। इनसे पूछा जाए कि ये क्यों बैठे हुए हैं। एक पूर्व मुख्यमंत्री का घर है ये। इस तरीके से ये कानून की धम धज्जियां उड़ा रहे हैं। अगर ये थोड़ी देर में नहीं गए तो हम इनकी शिकायत ऊपर करेंगे। कुछ नहीं दिखाया इन्होंने, कुछ नहीं दिखा रहे। इन्होंने धत्ता बना दिया है कानून का। ये कुछ लोग A C B के यहाँ पे बिना किसी कागज के, बिना किसी नोटिस के, पता नहीं किनके कहने पे फोन पे यहाँ पे आ गए। यहाँ पे इन्होंने तमाशा बना रखा है।
कोई नोटिस इनके पास नहीं है, नोटिस तैयार नहीं है, किससे बात कर रहे हैं, कोई पेपर नहीं है। अभी थोड़ी देर बाद पे, पेपर मंगाया है, अब कह रहे हैं व्हाट्सएप से नोटिस मंगा रहे हैं। तो इस तरह के बगैर तैयारी के ये यहाँ पे किसने भेजे हैं, किस किन सेक्शन पे आए हैं, क्योंकि इनके पास कोई तैयारी नहीं है। गैर कानूनी तरीके से ये यहाँ पर
जिनको फोन आया है, अगर आपको फोन
कोई पेपर नहीं लेकर आए, खाली फाइल है, उसमें अभी नोटिस तैयार करने के लिए किसी से फोन पे बार बार बात कर रहे हैं। पिछले पौने घंटे में अगर इनके पास कोई भी नोटिस होता या नोटिस देना होता तो वो लेकर आना चाहिए था।
ਤਾਂ ਤੁਸੀਂ ਇਹ ਤਸਵੀਰਾਂ ਵੇਖੀਆਂ, Kejriwal ਦੇ ਘਰ ਬਾਹਰ ਕਾਫੀ ਹੰਗਾਮਾ ਹੋਇਆ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਆਰੋਪਾਂ ਦੀ ਸੱਚਾਈ ਕਿੰਨੀ ਕੁ ਸਾਹਮਣੇ ਆਉਂਦੀ ਹੈ ਜਾਂ ਫਿਰ ਇਹ ਵੀ ਇੱਕ ਚੁਣਾਵੀ ਮੁੱਦਾ ਬਣ ਕੇ ਰਹਿ ਜਾਂਦਾ ਹੈ। ਦੱਸ ਦਈਏ ਕਿ ਆਉਣ ਵਾਲੇ ਕੱਲ ਦਿੱਲੀ ਦੀਆਂ ਚੋਣਾਂ ਦਾ ਰਿਜ਼ਲਟ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀ ਚੱਲ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।